ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ 6, ਜਿਨ੍ਹਾਂ 'ਚ ਸੂਏ ਸਵਾਏ ਵੀ ਆ, ਗੱਬਣ ਵੀ ਆ, ਚੰਗੀਆਂ ਵੈੜਾਂ ਜਰਸੀ ਦੀਆਂ ਵੀ ਨੇ ਤੇ ਡੱਬੀਆਂ ਵੀ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ। ਚੜੈਕ ਤੇ ਘੋਲਗੇ ਦੇ ਵਿਚਾਲੇ ਨਹਿਰਾਂ ਤੇ ਆਪਣਾ ਘਰ ਆ ਬਾਈ।
ਠੀਕ ਹੈ ਵੀਰੇ, 6 ਨਗ ਆ ਜੀ?
ਹਾਂਜੀ, ਅੱਜ 6 ਆ ਬਾਈ।
ਕਿੱਧਰੋਂ ਸ਼ੁਰੂ ਡੱਬੀ ਵੈੜ, ਸੂਆ ਕਿੰਨਵਾਂ ਜੀ ਇਹਦਾ?
ਆ ਸੂਈ ਵੈੜ ਤੋਂ ਲੱਗ ਗਏ ਨੇ ਬਾਈ। ਬਾਈ ਰੀਜਨਲ ਦੂਜੇ ਸੂਏ ਵੈੜ ਸੂਈ ਆ।
ਕਦੋਂ ਸੂਈ ਹੈ ਜੀ?
ਸੁਬਾ 3 ਵਜੇ ਵੈੜ ਸੂਈ ਆ ਬਰਾੜਾ। ਬੱਚਾ ਵੱਛਾ ਸੀ, ਬੱਚਾ ਚੱਲ ਗਿਆ।
ਬੱਚਾ ਐਕਸਪਾਇਰੀ ਹੋ ਗਿਆ, ਪੱਲੀ ਦਿੱਤੀ ਹੋਈ ਆ।
ਹਾਂ, ਬੱਚੇ ਦੇ ਸਾਹ ਹੀ 4-5 ਸੀ, ਜਾਣੀ ਕਿ ਅੱਧਾ ਘੰਟਾ ਜਿਉਂਦਾ ਰਿਹਾ।
ਬਸ ਡਾਊਨ ਹੀ ਨਿਕਲਿਆ।
ਡਾਊਨ ਹੀ ਸੀਗਾ ਪਹਿਲਾਂ ਹੀ।
ਠੀਕ ਆ।
ਜਿਹਤੋਂ ਆਪਾਂ ਲਈ ਆ ਬਰਾੜਾ, ਪਿੰਡੋਂ ਵੈੜ ਲਈ ਵੀ ਆ ਇਹ, ਕੋਈ ਇਹਦਾ ਲੁੱਕ ਨਹੀਂ ਲਪੇਟ ਨਹੀਂ। ਮੰਡੀਰਾਂ ਵਾਲੀ ਸੜਕ ਤੇ ਬੰਦੇ ਦਾ ਘਰ ਆ, ਚੜਿੱਕੋਂ ਜਿਹੜੀ ਮੰਡੀਰਾਂ ਨੂੰ ਜਾਂਦੀ ਆ। ਪਿਛਲੇ ਸੂਏ 18-19 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਠੀਕ ਆ।
18-19 ਮੰਨ ਕੇ ਆਪਾਂ ਲਈ ਆ। ਭੈਣ ਭਰਾ ਬਈ ਆਪਦੀ ਸਮਝ ਨਾਲ ਲੈਣ। ਜੇ ਕੋਈ ਹੋਰ ਵਪਾਰੀ ਹੁੰਦਾ ਬਰਾੜਾ, ਬੱਚਾ ਮਰੇ ਨੂੰ ਜਾਂ ਮੰਨ ਕੇ ਚੱਲ ਵੀ 7 ਵਜੇ ਦਾ ਮਰਿਆ, ਹੁਣ ਨੂੰ ਲਿਆ ਕੇ ਕੋਈ ਮੂਹਰੇ ਹੋਰ ਕੀਤਾ ਹੋਣਾ। ਮਿਲ ਆਪਾਂ ਨੂੰ ਵੀ ਜਾਣੇ ਸੀ, ਇਹ ਵੀ ਨਹੀਂ ਕੋਈ ਆਪਾਂ ਨੂੰ ਮਿਲਣਾ ਨਹੀਂ ਸੀ, ਪਰ ਇਹੋ ਜਿਹਾ ਕੰਮ ਕਰਨਾ ਨਹੀਂ ਬਾਈ।
ਲੋੜ ਨਹੀਂ ਆਪਾਂ ਨੂੰ।
ਹਾਂ, ਤੈਨੂੰ ਸਿੱਧੀ ਗੱਲ ਦੱਸਤੀ ਆ ਵੀ ਉਹ ਪਿਆ ਬਾਈ ਪੱਲੀ, ਆਪਾਂ ਢਾਕਤਾ, ਵੀਡੀਓ 'ਚ ਨਹੀਂ ਵਿਖਾ ਸਕਦੇ।
ਠੀਕ ਆ।
ਜੇਰ ਦੀ ਗਾਰੰਟੀ ਆ, ਜੇਰ ਆ ਪਈ ਆ।
ਠੀਕ ਆ।
ਠੀਕ ਆ।
ਠੀਕ ਆ ਜੀ।
ਥਣਾਂ ਦੀ ਗਾਰੰਟੀ ਆ ਆਪਣੀ ਫੁੱਲ।
ਠੀਕ ਆ ਜੀ।
ਬਾਕੀ ਆ ਦੁੱਧ ਵਾਲੀ ਜਿਹੜੀ ਗੱਲ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣਾ।
ਠੀਕ ਆ ਜੀ। ਥਣਾਂ ਦੀ ਗਾਰੰਟੀ ਆ ਜੀ?
ਬਾਈ ਥਣਾਂ ਦੀ, ਠੰਡੀ ਸੀਲ ਦੀ, ਜੇਰ ਦੀ ਆਪਣੀ ਫੁੱਲ ਗਾਰੰਟੀ ਆ। ਪਹਿਲੀ ਚਵਾਈ 'ਚ ਵੈੜ ਦਾ ਦੁੱਧ ਕੱਢਿਆ 3.75 ਕਿਲੋ, 4 ਕਿਲੋ ਦੇ ਨੇੜੇ ਹੋਊਗਾ।
ਠੀਕ ਆ।
ਜਿੱਦੇ ਆਪਣੀ ਨਹੀਂ ਕੱਢਿਆ ਹੁੰਦਾ ਦੁੱਧ, ਹੱਥ ਨਹੀਂ ਲਾਇਆ ਹੁੰਦਾ, ਉਹਦੇ ਆਪਾਂ ਹੀ ਕਹਿ ਦਿੰਦੇ ਵੀ ਨਹੀਂ ਹੱਥ ਲਾਇਆ ਬਾਈ।
ਆਪਾਂ ਨਹੀਂ ਕਹਿ ਦਿੰਦੇ ਆ, ਸਹੀ ਗੱਲ ਆ। ਮਾਰਨ ਦਾ ਕੋਈ ਫਾਇਦਾ ਨਹੀਂ।
ਹਾਂ, ਇਹਦਾ ਜੇਰ ਪੈਣ ਤੋਂ ਪਹਿਲਾਂ ਹੀ ਕੱਢਤਾ ਸੀ ਆਪਾਂ।
ਇਹ ਤਾਂ ਗੱਲ ਸਹੀ ਹੈ। ਠੀਕ ਆ।
ਹਾਂ,
ਚੰਗੀ ਆ ਵੀਰੇ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਫੋੜ ਛਾਂ ਕਿਤੇ ਭੋਰਾ ਵੀ ਨੀ।
ਵੈੜ ਦੀ ਚਵਾਈ ਦਾ ਬਾਹਲੀ ਚੰਗੀ ਲੱਗੀ ਆ ਬਰਾੜਾ।
ਠੀਕ ਆ ਜੀ।
ਬਾਕੀ ਜੇ ਕਿਸੇ ਦੇ ਹੋਰ ਘਰੇ ਹੁੰਦੀ ਨਾ ਬਰਾੜਾ, ਅੱਜ ਇਹਦਾ ਅਗਲੇ ਨੇ ਮੁੱਲ ਵੀ ਬਹੁਤ ਭੈੜਾ ਕਰਨਾ ਸੀ, ਕਿਉਂਕਿ ਏਡੀ ਸੁਨੱਖੀ ਵੈੜ ਬਹੁਤ ਘੱਟ ਨਿਕਲਦੀ ਆਮ।
ਸਹੀ ਗੱਲ ਆ ਜੀ।
ਹਾਂ, ਰੰਗ ਪ੍ਰਿੰਟ ਵੇਖ ਵੈੜ ਦਾ।
ਠੀਕ ਆ। ਚੰਗੀ ਆ ਵੈੜ, ਫੁੱਲ ਚਮਕ ਦਮਕ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ।
ਬਾਕੀ ਕੋਈ ਭੈਣ ਭਰਾ ਐ ਨਾ ਸਮਝੇ ਬੱਚਾ ਹੈ ਨਹੀਂ ਚੌੜ ਕਰੂਗੀ।
ਠੀਕ ਆ।
ਬਿਨਾਂ ਬੱਚੇ ਤੋਂ ਹੀ ਆਪਾਂ ਚੋਈ ਆ ਵੀਰੇ।
ਬਾਕੀ ਜੇ ਗਲਤ ਕੰਮ ਕਰਨਾ ਹੁੰਦਾ ਤਾਂ ਪਰ ਆਪਾਂ ਨੂੰ ਲੋੜ ਨਹੀਂ ਵੀਰੇ ਜਦੋਂ ਆਪਣਾ ਚੱਲਦਾ।
ਬਾਈ ਯਾਰ ਇਹ ਤਾਂ ਹਿਲਦੀਆਂ ਹੀ ਨਹੀਂ ਕਰਮ ਵਾਲੀਆਂ, ਜਿਹੜਾ ਮਰਜ਼ੀ ਲਿਆ ਕੇ ਮਗਰ ਲਾ ਦੇ ਲੈ।
ਠੀਕ ਆ।
ਵੈੜ ਨੂੰ ਕੋਈ ਵਾਸਤਾ ਹੀ ਨਹੀਂਗਾ।
ਠੀਕ ਆ।
ਬਿਨਾਂ ਨਿਆਣੇ ਤੋਂ ਹੀ ਬਹਿ ਜਾ ਭਲਾ।
ਜਾਇਜ਼ ਡਿਮਾਂਡ ਜਿਹੜੇ ਲੈਣਾ ਹੀ ਆ।
ਬਾਈ ਮੁੱਲ ਕਰਾਉਣ ਨੂੰ ਕੋਈ 60 ਕਰਾ ਲੇ, 65 ਕਰਾ ਲੇ।
57,000 ਦੀ ਜਮਾਂ ਹਾਂ ਨਾ ਹੀ।
57,000 ਦੀ ਦੇ ਦਾਂਗੇ।
ਹਾਂਜੀ ਬਾਈ। ਜੇ ਮਾਣ ਤਾਣ ਕਰਾਉਣਾ ਆਪਾਂ 59,000 ਚੋਂ ਕਰਾਂਗੇ।
ਠੀਕ ਹੈ ਵੀਰੇ।
ਹਾਂਜੀ ਬਾਈ।
ਜਿਹੜਾ 2 ਨੰਬਰ ਨਗ ਆ, ਇਹਦਾ ਸੂਆ ਕਿੰਨਵਾਂ ਜੀ?
ਬਾਈ ਮਾਲਕਾਂ ਨੇ ਦੂਜੇ ਸੂਏ ਕਿਹਾ, ਕੋਈ ਤੀਜੇ ਮੰਨ ਲੇ, ਦੂਜੇ ਮੰਨ ਲੇ, ਆਪਾਂ ਦੂਜੇ ਮੰਨ ਕੇ ਲਈ ਆ।
ਠੀਕ ਆ।
ਪਰ ਇੰਨਾ ਵੀ ਬੰਦੇ ਤੋਂ ਜੀਹਤੋਂ ਲਈ ਆ, ਉਹਨੇ ਦੁੱਧ ਦੀ ਤਸੱਲੀ ਬਹੁਤ ਦਿੱਤੀ ਆ ਬਾਈ। ਉਹ ਕਹਿੰਦਾ ਵੀ 22-23 ਕਿਲੋ ਦੁੱਧ ਦੇਈ ਗਈ ਆ ਵੈੜ।
ਠੀਕ ਆ।
ਹਜੇ ਇੱਕ ਦੋ ਦਿਨ ਲੈ ਜਾਣੇ ਵੈੜ ਨੇ ਬਰਾੜਾ। ਥਣ ਵਿਖਾ ਵੈੜ ਦਾ ਲੈ।
ਠੀਕ ਆ ਜੀ। ਠੀਕ ਆ ਵੀਰੇ।
ਐ ਗਿੱਠ ਵਾਂਗੂ ਹਵਾਨਾ ਮਗਰੋਂ, ਐ ਕਹਿਣ ਦੀਆਂ ਗੱਲਾਂ ਨਹੀਂ ਲੈ।
ਸਹੀ ਗੱਲ ਹੈ ਜੀ।
ਹਾਂ।
ਫਿੱਟ ਫਿੱਟ ਹੈਗਾ ਲੇਵਾ।
ਫਿੱਟ ਫਿੱਟ ਜਮਾਂ, ਇਧਰੋਂ ਨਾੜਾਂ ਨੂੜਾਂ ਵਿਖਾ ਦੇ।
ਬਾਕੀ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ।
ਯਾਰ ਆਪਾਂ 20 21 ਮੰਨ ਕੇ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ। ਥਣਾਂ ਦੀ, ਭਾਰ ਪਿੱਛੇ ਦੀ, ਠੰਡੀ ਸੀਲ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ।
ਫੁੱਲ ਗਾਰੰਟੀ ਆ ਜੀ।
ਹਾਂਜੀ ਬਾਈ।
ਚਮਕ ਦਮਕ ਵਾਲੀ ਆ।
ਹਾਂਜੀ ਹਾਂਜੀ ਬਾਈ।
ਠੀਕ ਆ ਵੀਰੇ। ਬਾਕੀ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨਹੀਂ। ਮਲਕ ਵੇਣ ਪੂਰੀ ਸਟਰੋਂਗ ਹੁੰਦੀ ਆ, ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ। ਚਾਰ ਹੀ ਥਣ ਆ, ਫੋੜ ਛਾਂਗ ਭੂਰਾ ਵੀ ਨਹੀਂ, ਫੁੱਲ ਹੀ ਚਮਕ ਦਮਕ ਆ।
ਬਾਈ ਵਜਨ ਫੁੱਲ ਆ ਵੈੜ ਦਾ, ਕੱਦ ਫੁੱਲ ਆ।
ਚੰਗੀ ਆ ਵੈੜ।
ਐਡੀ ਵੈੜ ਕਿਸੇ ਦੇ ਹੋਰ ਸ਼ੈੱਡ 'ਚ ਹੁੰਦੀ ਨਾ, ਫਾਰਮ ਵਾਲੇ ਦੇ, 80 85 ਦੀ ਦੇਣੀ ਸੀ ਕਿਸੇ ਨੇ।
ਠੀਕ ਆ। ਇਹ ਤਾਂ ਗੱਲ ਹੈਗੀ ਆ, ਵੱਡੀ ਵੈੜ ਆ ਜੀ।
ਹਾਂ। ਫੁੱਲ ਵਜਨ ਵਾਲੀ ਵੈੜ ਆ।
ਸਹੀ ਗੱਲ ਹੈ ਜੀ।
ਤੇ ਜੇ ਇਹਨੇ ਦੁੱਧ ਨਾ ਦਿੱਤਾ ਤਾਂ ਫਿਰ ਦੇਣਾ ਵੀ ਕਿਹੜੀ ਨੇ ਆ ਬਾਈ।
ਫਿਰ ਦੇਣਾ ਵੀ ਕਿਹੜੀ ਨੇ, ਸਹੀ ਗੱਲ ਹੈ।
ਹਾਂ।
ਛੋਟੀ ਜਿਹੀ ਡਿਮਾਂਡ ਇਹਦੀ, ਡਿਮਾਂਡ ਉਹ ਕਰੀ ਜਿਹੜੀ ਬਸ ਲੈਣਾ ਹੀ ਆ।
ਬਾ ਮੁੱਲ ਨਹੀਂ ਕਰਨਾ ਯਾਰ, ਮੁੱਲ ਕਰਾਉਣ ਨੂੰ ਕੋਈ 70 ਕਰਾ ਲੇ, 65 ਕਰਾ ਲੇ। 63,000 ਦੀ ਵੈੜ ਦੇਣੀ ਆ ਬਰਾੜਾ।
ਹੋ ਜੂ ਮਾੜਾ ਮੋਟਾ?
ਬਸ ਛੋੜ ਛੱਪਾ ਕਰ ਦਾਂਗੇ ਬਰਾੜਾ।
ਠੀਕ ਆ।
ਹਾਂ।
63,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਾਇਜ਼ ਹੀ ਆ, ਵੈੜ ਚੰਗੀ ਆ, ਬਾਕੀ ਤਿਆਰੀ ਬਹੁਤ ਸੋਹਣੀ ਆ ਜੀ ਇਹਦੀ।
ਬਾਈ ਬੰਦਾ ਬਾਹਰ ਉੱਠ ਗਿਆ। ਆ ਦੋਨੇ ਵਹਿੜਾਂ ਉਦੋਂ ਆਈਆਂ।
ਠੀਕ ਆ।
ਠੀਕ ਆ। ਕਹਿਣ ਨੂੰ ਜੋ ਮਰਜ਼ੀ ਕਹੀ ਚੱਲੇ, ਉਹ ਕਹਿੰਦਾ ਬਾਈ ਵਹਿੜਾਂ ਰੱਖੀਆਂ ਸੀ ਚਾਰ ਹੀ। ਤੇ ਚਾਰਾਂ ਦਾ ਐ ਸੀਗਾ ਵੀ ਦੁੱਧ ਦਾ ਰਿਕਾਰਡ ਹੀ ਸੀ।
ਠੀਕ ਆ।
20 ਪਲੱਸ ਵਾਲੀਆਂ ਹੀ ਸੀ ਚਾਰੇ ਕਹਿੰਦਾ।
ਚੰਗੀਆਂ ਹੀ ਸੀਗੀਆਂ।
ਹਾਂ, ਦੋ ਕਹਿੰਦਾ ਰਿਸ਼ਤੇਦਾਰ ਲੈ ਗਏ, ਦੋ ਉਹਨੇ ਮੈਨੂੰ ਫੋਨ ਲਾ ਕੇ ਵਹਿੜਾਂ ਦਿੱਤੀਆਂ ਸੀ।
ਠੀਕ ਆ ਜੀ।
ਹਾਂ, ਆਹ ਵਹਿੜ ਨੇ ਵੀ ਕਹਿੰਦਾ ਵੀ 21-22 ਕਿਲੋ ਦੂਜੇ ਸੂਏ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਆ।
ਦੂਜਾ ਕਹਿ ਕੇ ਦਿੱਤੀ ਆ, ਕੋਈ ਭੈਣ ਭਰਾ ਤੀਜਾ ਮੰਨ ਲੇ, ਦੂਜਾ ਮੰਨ ਲੇ, ਆਪਾਂ ਦੂਜੇ ਮੰਨ ਕੇ ਇਹ ਲਈ।
ਠੀਕ ਆ ਜੀ।
ਹਾਂ, ਥਣਾਂ ਦੀ, ਭਾਰ ਪਿੱਛੇ ਦੀ, ਠੰਡੀ ਸੀਲ ਦੀ ਇਹਦੀ ਵੀ ਬਹੁਤ ਗਾਰੰਟੀ।
ਫੁੱਲ ਗਾਰੰਟੀ ਆ।
ਫੁੱਲ ਫੁੱਲ ਬਾਈ।
ਹਵਾਨਾ ਬਹੁਤ ਸੋਹਣਾ ਤਿਆਰ ਕੀਤਾ।
ਹਾਂਜੀ ਬਾਈ।
ਕਿੰਨੇ ਕੁ ਦਿਨ ਕੱਢਦੀ ਆ ਜੀ?
ਬਾਈ ਇੱਕ ਜਾਂ ਦੋ ਦਿਨ ਇਹਦੇ ਬਾਈ।
ਤਿਆਰੀਆਂ 'ਚ ਹੀ ਆ।
ਤਿਆਰੀਆਂ 'ਚ, ਤਿਆਰੀਆਂ 'ਚ ਬਾਈ।
ਡਾਲਿਆਂ ਤੇ ਹੋ ਸਕਦਾ ਸਫ਼ਰ ਕਰਨ ਸੂ ਵੀ ਸਕਦੀ ਆ ਜਾਂਦੇ।
ਹਾਂਜੀ ਹਾਂਜੀ ਬਾਈ।
ਬਾਕੀ ਤਿਆਰੀ ਚੰਗੀ ਆ, ਫੁੱਲ ਹੀ ਚਮਕ ਦਮਕ ਵਾਲੀ ਆ।
ਬਾਈ ਵੈੜ ਇਹ ਵੀ ਬਹੁਤ ਵੱਡੀ ਆ, ਲੈਂਥ ਵਿਖਾ ਵੈੜ ਦੀ।
ਬੇਲ ਹਾਈਟ ਚੰਗੀ ਆ ਇਹਦੀ।
ਹਾਂਜੀ ਬਾਈ।
ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਫੋੜ ਛਾਂਗ ਇਹਦੇ ਭੂਰਾ ਵੀ ਨਹੀਂ।
ਬਾਈ ਹੁਣ ਤਾਂ ਮੌਸਮ ਗਾਂਹ ਉਹੋ ਜਿਹਾ ਆਉਂਦਾ ਜਾਂਦਾ। ਜੇ ਗਰਮੀ ਚ ਇਹਨੇ 20 ਦੇਣਾ ਸੀ ਨਾ, ਹੁਣ ਤਾਂ 25 ਵਾਲਾ ਪਾਸਾ ਕਰਨਾ ਦੁੱਧ ਦਾ। ਠੰਡ ਚ ਆ ਕੇ ਹਰੇਕ ਭੈਣ ਭਰਾ ਨੂੰ ਪਤਾ ਇਹ।
ਸਹੀ ਗੱਲ ਆ ਜੀ, ਵੱਧ ਜਾਂਦੀਆਂ।
ਹਾਂਜੀ ਬਾਈ।
ਸਿਆਲਾਂ ਚ ਆ ਕੇ ਤਾਂ ਪਸ਼ੂ ਦੁੱਧ ਵੱਧ ਹੀ ਜਾਂਦਾ, ਕਿਉਂਕਿ ਠੰਡ ਤਾਂ ਚੰਗੀ ਹੁੰਦੀ ਹੈ ਇਹਨਾਂ ਨੂੰ। ਬਾਕੀ ਚੰਗੀ ਵਹਿੜ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਕੋਈ ਵੀ ਫੋਟ ਛਾਂਕ ਨਹੀਂ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ। ਇਹਦੀ ਛੋਟੀ ਜਿਹੀ ਡਿਮਾਂਡ ਵੀਰੇ?
ਬਰਾੜਾ ਉਹੀ ਗੱਲ ਆ ਵੀ ਮੁੱਲ ਜਿੰਨਾ ਮਰਜ਼ੀ ਕਰ ਲਈਏ ਬਾਈ।
65 ਕਰਾ ਲੇ ਕੋਈ, 70 ਕਰਾ ਲੇ ਇਹਦਾ ਵੀ। ਇਹ 61,000 ਦੀ ਵਹਿੜ ਦੇ ਦਾਂਗੇ ਬਾਈ।
61,000 ਦੀ ਦੇ ਦਾਂਗੇ।
ਹਾਂਜੀ ਬਾਈ।
ਠੀਕ ਆ। ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ।
ਯਾਰ ਜੇ ਕਿਸੇ ਨੇ ਨਹੀਂ ਭੰਨ ਤੋੜ ਕਰਨੀ ਬਾਈ, ਠੀਕ ਆ, ਜਮਾ ਖਰਾ ਪਰਾ 59,000 ਰੁਪਈਆ ਦਾ ਵਹਿੜ ਦਾ ਲੈਣਾ।
ਠੀਕ ਆ।
ਮਾਨ ਤਾਨ ਸਮਝ ਲਓ, ਕੁਛ ਸਮਝ ਲਓ, 2000 ਆਪਾਂ ਪਹਿਲਾਂ ਹੀ ਕਰਤਾ।
ਠੀਕ ਆ ਵੀਰੇ। ਬਾਕੀ ਨਗ ਨੰਬਰ ਆ ਗਿਆ ਆਪਣਾ 4 ਜੀ।
4 ਨੰਬਰ ਤੇ ਵੱਛੀ ਆ ਜਰਸੀ ਵੀਰੇ। ਫਾਰਮ ਚੋਂ ਵੱਛੀ ਆਈ ਆ ਬਰਾੜਾ। ਫਾਰਮ ਦੀ ਵੀਡੀਓ, ਬੰਦੇ ਦਾ ਨੰਬਰ, ਐਡਰੈਸ ਸਭ ਕੁਝ ਦੇ ਦਾਂਗੇ।
ਟੌਪ ਬਰੀਡ ਜਰਸੀ ਆ।
ਬਾਈ 26 ਕਿਲੋ ਦੁੱਧ ਚੋਇਆ ਵਾ ਵੱਛੀ ਦਾ।
ਇਹਦਾ?
ਹਾਂ।
ਠੀਕ ਆ।
ਇਹਦਾ ਆਪਾਂ ਨੂੰ ਅੱਜ ਬਾਹਲਾ ਨਹੀਂ ਵੇਚਣ ਦਾ। 10 ਦਿਨ ਨੈਟ ਪਏ ਆ ਵੱਛੀ ਦੇ ਸੂਣ ਚ। ਠੀਕ ਆ, ਆਪਾਂ ਚੱਲ ਵੀਡੀਓ ਬਣਾਉਣੀ ਆ, ਨਾਲ ਪਾਈ ਜਾਂਦੇ ਆ। ਮੈਂ ਲਿਆਇਆ ਵੀ ਸਾਂਭ ਕੇ ਤਿਆਰ ਕਰਕੇ ਵੇਚਾਂਗੇ। ਪਿਛਲੇ ਸੂਏ ਉਹ ਕਹਿੰਦਾ ਵੀ ਮੈਂ 95,000 ਦੀ ਵੱਛੀ ਲਈ ਆ ਇਹ।
ਅੱਛਾ।
ਹਾਂ, ਉਹ ਬੰਦੇ ਨੇ ਸਾਰਾ ਫਾਰਮ ਵੀ ਵੇਚਤਾ, ਉਹਨੇ ਵੀਡੀਓ ਵੀ ਪਾਈ ਸੀ ਇੱਕ ਚੈਨਲ ਤੇ ਵੀ ਮੈਂ ਸਾਰੀਆਂ ਗਾਈਆਂ ਵੇਚਣੀਆਂ, ਤੇ ਉਹਨੇ ਵੇਚੀਆਂ ਵੀ। ਆਹ ਗਾਂ ਆਪਾਂ ਲਈ ਆ ਉਹ ਤੋਂ ਇੱਕ।
ਅੱਛਾ, ਆਪਾਂ ਵੀਡੀਓ ਤੋਂ ਲਈ ਆ?
ਸਿਰਫ। ਨਹੀਂ, ਆਪਾਂ ਨੂੰ ਜਾਣਦਾ ਸੀ ਬੰਦਾ।
ਅੱਛਾ,
ਹਾਂ, ਮੈਂ ਕਿਹਾ ਵੀ ਜਰਸੀ ਲਿਜਾਣੀ ਆ, ਦੂਜੀਆਂ ਦੇ ਭਾਅ ਬਾਹਲੇ ਉੱਚੇ ਸੀ, ਆਪਾਂ ਉੱਚੇ ਭਾਅ ਵਾਲਾ ਮਾਲ ਲਿਆ ਨਹੀਂ।
ਠੀਕ ਆ।
ਆਪਣਾ ਉਹਨੇ ਬੰਦੇ ਨੇ ਮਾਣ ਤਾਣ ਹੀ ਕੀਤਾ, ਆਪਾਂ ਨੂੰ ਭਾਅ ਦਿੱਤੀ ਆ। ਕਹਿਣ ਨੂੰ ਯਾਰ ਕਿਸੇ ਦੇ ਘਰੇ ਹੁੰਦੀ ਤਿਆਰ ਹੋਈ, ਆਪਾਂ ਵੀ ਵੇਚਾਂਗੇ 90,000 ਦੇ ਗੇੜ 'ਚ। ਦੋ ਘੱਟ ਜੇ, ਦੋ ਵੱਧ ਜੇ 90 ਚੋਂ। ਅੱਜ ਇਹਦਾ ਭਾਅ ਕੱਚੀ ਕੱਚੀ ਵਾਲਾ ਹੀ ਕਰਨਾ ਆਪਾਂ ਵੀ।
ਅੱਛਾ, ਚੰਗੀ ਜਰਸੀ ਆ।
ਮੈਂ ਕਿਹਾ ਟੌਪ ਕੁਆਲਿਟੀ ਆ ਬਾਈ, ਟੌਪ, ਜਿਹਨੂੰ ਜਿਹੜੀ ਰੀਜਨਲ ਪੰਜਾਬ ਵਾਲੀ ਲੋਕ ਕਹਿੰਦੇ ਆ ਨਾ, ਉਹ ਆ ਇਹ।
ਉਹ ਚੀਜ਼ ਆ।
ਹਾਂ।
ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਆ ਹਨਾ?
ਜਮਾ ਬਾਈ, 6 ਪਲੱਸ ਫੈਟ ਹੋਊਗੀ ਵੈੜ ਦੀ।
ਠੀਕ ਆ।
ਕੋਈ ਛੋਟੀ ਨਾ ਸਮਝੇ, ਫੁੱਲ ਵੱਡੀ ਆ ਤੇ ਫੁੱਲ।
ਐ ਕੋਈ ਮਾੜੀ ਮੋਟੀ ਮੰਨ ਕੇ ਨਾ ਆਵੇ।
ਹਾਂਜੀ ਬਾਈ, ਇਹ ਉਹ ਨੀ ਗਾ ਹਿਮਾਚਲ ਵਾਲੀਆਂ ਬਚੀਆਂ, ਮੱਥੇ 'ਚ ਟੋਆ ਪੈਂਦਾ ਵੈੜ ਦੇ ਐ ਤੇ ਬੋਦੀ ਆ, ਬੂਥੀ ਵੀ ਚੈੱਕ ਕਰਾ ਦੀ।
ਠੀਕ ਆ। ਸਹੀ ਗੱਲ ਆ ਜੀ। ਚੰਗੀ ਜਰਸੀ ਆ, ਥਣ ਵੀ ਮੁੱਠੀ ਵਾਲਾ ਲੱਗਿਆ ਵਾ ਪੂਰਾ। ਮੈਂ ਚੈੱਕ ਵੀ ਕਰਵਾ ਦਿੰਨਾ, ਲਓ ਜੀ ਕਰੋ ਚੈੱਕ, ਐਨ ਸੋਹਣਾ ਹਵਾਨਾ।
ਬਾਈ ਇਹ ਤਾਂ ਬੈਠਿਆ ਨਹੀਂ ਜਾਂਦਾ ਵੈੜ ਤੋਂ, ਜਮਾਂ ਤਿਆਰੀ ਤੇ ਆ ਗਏ।
ਜਿੱਦਾਂ ਜਮਾਂ ਡਾਲਿਆਂ ਤੇ ਹੁੰਦੀ ਆ।
ਇਹ ਆਪਾਂ ਨੂੰ ਦਿਸੀ ਵੀ ਜਾਂਦੀ ਆ।
ਠੀਕ ਆ, ਚੰਗੀ ਜਰਸੀ ਆ।
ਹਾਂਜੀ ਬਾਈ।
ਇਹ ਤਾਂ ਗੱਲ ਹੈਗੀ ਆ ਵੀਰੇ, ਚੰਗੀ ਆ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਪੂਰਾ ਵੀ ਨਹੀਂ, ਫੋੜ ਛਾਂਕ ਟੈਮਕਣੇ ਜੇ ਆ ਹਨਾ ਬਾਈ, ਇਹ ਤਾਂ ਵੈਸੇ ਹੀ ਇਹ ਤਾਂ ਉਹੀ ਆ ਜਾਂਦੇ ਹੁੰਦੇ ਆ।
ਉਹ ਨਹੀਂ ਚੱਲਦੇ ਬਾਈ, ਉਹ ਨਹੀਂ ਚੱਲਦੇ। ਹਾਂਜੀ ਬਾਈ।
ਠੀਕ ਆ। ਜਾਇਜ਼ ਡਿਮਾਂਡ ਇਹਦੀ?
ਬਾਈ ਮੁੱਲ ਕਰਾਉਣ ਨੂੰ ਉਹੀ ਗੱਲ ਆ ਵੀ ਕੋਈ 80 ਕਰਾ ਲੇ, 75 ਕਰਾ ਲੇ, 69,000 ਦੀ ਵੈੜ ਦੇਣੀ ਆ।
ਹੋ ਜੂ ਮਾੜਾ ਮੋਟਾ?
ਬਸ ਛੋੜ ਛੱਪੇ ਵਾਲਾ ਕੰਮ ਹੀ ਹੋਊ ਬਰਾੜਾ।
ਠੀਕ ਆ ਵੀਰੇ।
ਪਰ ਇਹ ਨਾ ਕੋਈ ਸਮਝੇ ਵੀ ਜੇ ਅੱਜ ਤੋਂ 10 ਦਿਨਾਂ ਨੂੰ ਵੈੜ ਕੋਈ ਮੈਥੋਂ ਲੈਣ ਆਉਂਦਾ ਵੀ ਉਹਦੇ ਆਪਾਂ 69 ਦੀ ਦਵਾਂਗੇ।
ਠੀਕ ਆ।
ਉਹਦੇ ਬਾਈ ਭਾਅ ਕੋਈ ਹੋਰ ਹੋਊਗਾ। ਅੱਜ ਤਾਂ ਚੱਲ ਵੀਡੀਓ ਪਾਉਣੀ ਕਰਕੇ ਆਪਾਂ ਵੈੜ ਵਿੱਚ ਪਾਤੀ।
ਠੀਕ ਆ ਜੀ।
ਹਾਂ।
5 ਨੰਬਰ ਨਗ ਵੀਰੇ।
ਵੀਰੇ ਸਾਹੀਵਾਲ, ਠੰਡੀ ਸੀਲ ਵੈੜ ਆ, ਦੂਜਾ ਸੂਆ ਰੀਜਨਲ ਆ, ਠੀਕ ਆ।
ਹੂੰ।
ਜੀਹਤੋਂ ਲਈ ਆ ਉਹ ਕਹਿੰਦਾ ਵੀ 16-17 ਕਿਲੋ ਦੁੱਧ ਚੋਇਆ।
ਠੀਕ ਆ।
15-16 ਮੰਨ ਕੇ ਆਪਾਂ ਲਈ ਆ, ਦਿਨ ਲੈਂਦੀ ਆ 4 ਤੋਂ 5।
ਠੀਕ ਆ।
ਠੀਕ ਆ, ਬਾਕੀ ਭੈਣ ਭਰਾ ਬਈ ਆਪਦੀ ਸਮਝ ਨਾਲ ਲੈ ਲੈਣ। ਥਣਾਂ ਦੀ, ਭਾਰ ਪਿੱਛੇ ਦੀ, ਠੰਡੀ ਸੀਲ ਦੀ ਆਪਣੀ ਬਰਾੜਾ ਇਹਦੀ ਵੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ।
ਜਿਵੇਂ ਮਰਜ਼ੀ ਕੋਈ ਬਹਿ ਜੇ ਯਾਰ, ਵਹਿੜ ਪੈਰ ਵੀ ਨਹੀਂ ਪੜਦੀ ਬਈ ਲੈ।
ਠੀਕ ਆ, ਜਿਵੇਂ ਮਰਜ਼ੀ ਬੈਠ।
ਲੈ।
ਨਹੀਂ, ਇਹ ਤਾਂ ਡਰਦੇ ਹੁੰਦੇ ਆ ਹਨਾ ਬਾਈ।
ਬਈ ਆਪਾਂ ਜਿਹੜੀ ਸਾਹੀਵਾਲ ਲੈਨੇ ਆ, ਉਹ ਬਰਫ ਵਰਗੀ ਠੰਡੀ ਹੋਈ ਲੈਨੇ।
ਆਏ ਨਹੀਂ ਬਈ, ਬਾਲਟੀ ਗੁਆਂਢੀਆਂ ਦੇ ਘਰੇ ਹੋਊਗੀ ਹੈ।
ਐ ਨਹੀਂ ਵੀ ਲਾਂਭਾ ਆਈ ਜਾਊਗਾ ਮੁੜ ਕੇ।
ਠੀਕ ਆ, ਉਹ ਲਾਂਭਾ ਲੈਣ ਦਾ ਤਾਂ ਫਿਰ ਫਾਇਦਾ ਵੀ ਕੀ ਆ ਬਾਈ।
ਹਾਂਜੀ ਬਾਈ।
ਚੰਗੀ ਆ ਵੀਰੇ, ਵਜਨ ਵਜੂਦ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ, ਗੁਲਾਬੀ ਥਣ, ਚੰਗੀ ਵੈੜ ਆ, ਚਮਕ ਦਮਕ ਵਾਲੀ ਆ ਵੀਰੇ। ਇਹਦੀ ਜਾਇਜ਼ ਜੀ ਡਿਮਾਂਡ, ਛੋਟਾ ਜਿਹਾ ਭਾਅ ਕਰਦੀ ਇਹਦਾ ਲੈਣ ਦੇਣ ਜਿਹਾ।
ਬਸ ਯਾਰ ਵੀਰੇ, ਮਾਨ ਤਾਨ ਕਰਾਉਣਾ, ਜੇ ਮੁੱਲ ਕਰਾਉਣਾ ਤਾਂ 60 ਆ, ਮਾਨ ਤਾਨ ਕਰਾਉਣਾ ਤਾਂ 55 ਜੋ ਕਰੂੰਗਾ। ਨਹੀਂ, 53,000 ਇਹਦਾ ਰੁਪਿਆ ਲੈਣਾ।
ਇਹਦਾ?
ਹਾਂਜੀ ਬਾਈ।
ਮੱਝਾਂ ਵਰਗਾ ਦੁੱਧ ਪਿਆਉਣਾ ਇਹਨੇ ਜਮਾ।
ਮੈਂ ਕਿਹਾ ਬਾਈ 6.5 7 ਫੈਟ ਦੇ ਨੇੜੇ ਪਾਊਗਾ। ਤੇ ਵੈੜ ਐ ਨਹੀਂ ਵੀ ਕੋਈ ਛੋਟੀ ਆ ਤੇ ਲਿੱਸੀ ਹੰਭੀ ਵੀ ਨਹੀਂ।
ਚੰਗੀ ਆ।
ਹਾਂਜੀ ਬਾਈ।
ਠੀਕ ਹੈ ਵੀਰੇ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਚੰਗੀ ਆ ਵੈੜ ਵੀਰੇ। ਤੇ ਨਗ ਨੰਬਰ ਆ ਗਿਆ 6 ਵੀਰੇ ਆਪਣਾ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਰੀਜਨਲ ਦੂਜੇ ਸੂਏ ਸੂਈ ਆ, ਚੌਥਾ ਦਿਨ ਆ ਸੂਈ ਨੂੰ।
ਠੀਕ ਆ।
ਬਰਾੜਾ ਜੇ ਕੋਈ ਹੋਰ ਹੁੰਦਾ ਕਿਸੇ ਨੇ ਨਹੀਂ ਦੱਸਣਾ ਸੀ, ਸਾਰਾ ਕੁਝ ਕਰ ਦੇਣਾ ਸੀ। ਇਹ ਵੈੜ ਦਾ ਥਣ ਹੈ ਅੱਧਾ ਇੱਕ।
ਇਹ ਤਾਂ ਗੱਭਣ ਆ, ਫਿਰ ਪਤਾ ਕਿਵੇਂ ਲੱਗਿਆ?
ਸੂਈ ਵੀ ਆ ਵੀਰੇ, ਚੌਥਾ ਦਿਨ ਸੂਈ ਨੂੰ ਹਾਂ, ਆਪਾਂ ਦੱਸਤਾ ਪਹਿਲਾਂ।
ਇਹ ਸੂਈ ਵੀ ਆ, ਠੀਕ ਆ, ਸੂਈ ਵੀ ਆ। ਬੱਚਾ ਮਗਰ?
ਵੱਛਾ ਬਾਈ।
ਬੱਚਾ ਆ ਜਾਂਦਾ।
ਚੌਥਾ ਦਿਨ ਸੂਈ ਨੂੰ ਆ। ਥਣ ਹੈ ਅੱਧਾ, ਕੋਈ ਤਿਲ ਮੰਨ ਕੇ ਹੀ ਲਵੇ।
ਅੱਛਾ, ਆਪਾਂ ਖਤਮ ਕਰਕੇ ਦੇਣਾ।
ਤਿਲ ਕਹਿ ਕੇ ਦਵਾਂਗੇ ਆਪਾਂ, ਅੱਧੇ ਵਾਲੇ ਚੱਕਰਾਂ 'ਚ ਪੈਣਾ ਹੀ ਨਹੀਂ।
ਜਾਣੀ ਦੁੱਧ ਹੁੰਦਾ ਅਗਲਾ ਟ੍ਰੀਟਮੈਂਟ ਨਾਲ ਆਪਦੇ ਨਾਲ ਸਹੀ ਚਾਹੇ 100 ਵਾਰੀ ਚਲਾ ਲੇ।
ਬਾਈ ਧਾਰਾਂ ਹੀ ਘੱਟ ਆ।
ਅੱਛਾ।
ਐਵੇਂ ਤੈਨੂੰ ਸਿੱਧੀ ਗੱਲ ਦੱਸ ਦੇਣਾ, ਪਰ ਆਪਾਂ ਉਹ ਲੋਕਾਂ ਵਾਲਾ ਕੰਮ ਨਹੀਂ ਕਰਨਾ। ਸ਼ਰੇਆਮ ਕਹਿਣਾ ਵੀ ਤਿਲ ਆ ਤਾਂ ਤਿਲ ਕਹਿ ਕੇ ਦੇਣੀ ਆ, ਲਾਂਭਾ ਨਹੀਂ ਲੈਣਾ ਕੱਲ ਨੂੰ ਕੋਈ।
ਠੀਕ ਆ।
ਸਮਝ ਗਿਆ? ਲਈ ਤਾਂ ਆਪਾਂ ਬਈ ਇਹ ਮੰਨ ਕੇ ਚੱਲ ਵੀ 48,500 ਚ ਵੈੜ ਆਪਾਂ ਨੂੰ ਘਰੇ ਪੈਂਦੀ ਸੀ, ਪਰ ਅੱਜ ਤਿੱਲਾਂ ਵਾਲਾ ਭਾਅ ਹੀ ਕਰਨਾ। 8 ਤੋਂ 9 ਕਿਲੋ ਬੋਲਾ ਤਿਆਰ ਆ ਚੌਥੇ ਦਿਨ ਸੂਈ ਨੂੰ। ਟੀਕੇ ਟੱਲੇ ਮੈਂ ਲਵਾਏ ਸੀ ਪਹਿਲਾਂ ਵੀ ਥਣ ਓਕੇ ਹੋ ਜਾਊਗਾ। ਡਾਕਟਰ ਹਜੇ ਵੀ ਕਹਿੰਦਾ ਵੀ ਚੱਲ ਪੂ, ਪਰ ਵਪਾਰੀ ਨੂੰ ਘਰੇ ਐ ਹੁੰਦਾ ਵੀ ਪਸ਼ੂ ਨਹੀਂ ਰੋਕਣਾ, ਆਪਾਂ ਆਖਿਆ ਵੀ ਜਿਹੜੀ ਮਿਹਨਤ ਕਰਨੀ ਹੋਈ ਅਗਲਾ ਦਵਾਈ ਦੱਪਾ ਲਾ ਕੇ ਚਲਾ ਵੀ ਸਕਦਾ।
ਆਪਾਂ ਤਿੱਲਾਂ 'ਚ ਦੇਣੀ ਆ।
ਆਪਾਂ ਤਿੱਲਾਂ ਦੇ ਭਾਅ ਦੇਣੀ ਆ ਅੱਜ ਬਾਈ।
ਠੀਕ ਆ। ਕਿਹੜਾ ਥਣ ਤਿੱਲ ਆ ਇਹਦਾ?
ਕਬਹਿਣੀ ਵਾਲਾ ਮਗਰਲਾ ਬਾਈ।
ਪਤਾ ਨਹੀਂ ਲੱਗਦਾ।
ਜਮਾਂ ਹੀ ਨਹੀਂ ਬਾਈ।
ਹਨਾ?
ਜਮਾਂ ਹੀ ਨਹੀਂ।
ਬਰੋਬਰ ਹੀ ਆ।
ਯਾਰ ਮੈਂ ਤੈਨੂੰ ਕਹੀ ਜਾਂਦਾ ਵੀ
ਕੋਈ ਕਹਿ ਨਹੀਂ ਸਕਦਾ ਬਈ ਤਿੱਲ ਆ।
ਬਈ ਇਹ ਥੱਲੇ ਬੈਠਿਆਂ ਨੂੰ ਪਤਾ ਲੱਗਦਾ ਵੀ ਧਾਰਾਂ ਘੱਟ ਆ।
ਠੀਕ ਆ।
ਤਿੱਲ ਤਾਂ ਹੈ ਹੀ ਨਹੀਂ ਵੈੜ।
ਠੀਕ ਆ।
ਪਰ ਆਪਾਂ ਕਹਿ ਕੇ ਦੇਣੀ ਆ।
ਚਲੋ, ਆਪਾਂ ਲਾਂਭਾ ਨਹੀਂ ਲੈਣਾਗਾ।
ਹਾਂ ਹਾਂ।
ਠੀਕ ਆ। ਸੋਹਣਾ ਹਵਾਨਾ, ਬਾਕੀ ਕ੍ਰੋਸ ਆਂਗਾ, ਦੁੱਧ ਵੀ ਮੱਝਾਂ ਵਰਗਾ
ਬਾਈ ਦੁੱਧ ਦੀ ਗਾਰੰਟੀ ਆ, ਜਮਾਂ ਚਿੱਟਾ ਦੁੱਧ ਆ।
ਠੀਕ ਆ।
ਦੁੱਧ ਵੀ ਮੈਂ ਜਾਣ ਕੇ 8-9 ਕਿਲੋ ਕਿਹਾ, ਦੁੱਧ ਜ਼ਿਆਦੇ ਆ। ਮੇਰੀ ਆਦਤ ਆ, ਮੈਂ 2-3 ਕਿਲੋ ਘੱਟ ਹੀ ਦੱਸਦਾ ਹੁੰਦਾ।
ਠੀਕ ਆ।
ਠੰਡੀ ਸੀਲ ਦੀ ਗਾਰੰਟੀ ਹੋਊ ਬਰਾੜਾ ਆਪਣੀ ਫੁੱਲ। ਠੀਕ ਆ। ਥਣਾਂ ਦੀ ਜਿਹੜੀ ਗੱਲ ਆ ਉਹ ਆਪਾਂ ਦੱਸਤੀ ਆ।
ਠੀਕ ਆ।
ਹਾਂ, ਜੇਰ ਦੀ ਵੀਡੀਓ ਮਿਲੂਗੀ ਸਾਰੀ ਮੁਕੰਮਲ, ਆਪਣੇ ਕੋਲੇ ਹੀ ਸੂਈ ਆ। ਆਪਾਂ ਗੱਭਣ ਲਈ ਸੀ ਇਹ।
ਠੀਕ ਆ।
ਇਹਦਾ ਛੋਟਾ ਜਿਹਾ ਭਾਅ ਫਿਰ।
ਬਰਾੜਾ ਊਂ ਤਾਂ ਹੁਣ ਪਤਾ ਹੀ ਆ ਵੀ ਘਟਾਉਣੇ ਹੀ ਆ ਨੇ।
ਇਹ ਤਾਂ ਘਟਾਉਣਾ ਹੀ ਆ ਬਾਈ।
ਹਨਾ? ਪਰ ਇੰਨਾ ਵੀ ਜਿਹਨੇ ਦੁੱਧ ਪੀਣਾ ਬਾਈ, ਭੈਣ ਭਰਾ ਫੋਨ ਲਾਉਂਦੇ ਆ ਛੋਟੇ ਭਾਅ ਨੂੰ, ਤੇ ਉਹਨਾਂ ਨੂੰ ਘਰੇ ਚੋਣ ਨੂੰ ਕਹਿੰਦੇ ਵੀ ਕੁਛ ਨਹੀਂ ਬਾਈ।
ਠੀਕ ਆ।
ਯਾਰ ਨਾ ਦਾ ਮੁੱਲ ਕਰਨਾ, ਕੁਛ ਨਹੀਂ ਕਰਨਾ। ਹਾਂ ਨਾ ਇਹਦੀ 35,000 ਦੀ ਵਹਿੜ ਦੇ ਦਾਂ।
ਬੱਚਿਆਂ ਵਾਲੇ ਮੁੱਲ ਚ।
ਬਈ ਦੇਣੀ ਆ ਆਪਾਂ ਦੱਸਤੀ, ਆਈ ਗਈ ਵੀ ਦੱਸਤੀ ਵੀ ਇੰਨੇ ਦੀ ਲਈ ਸੀ। ਜਿਹੜੀ ਗੱਲ ਹੈਗੀ ਉਹ ਵੀ ਦੱਸਤੀ।
ਠੀਕ ਆ, 35,000
ਯਾਰ ਮੈਂ ਗਾਰੰਟੀ ਦਿੰਨਾ, ਕੋਈ ਬੰਦਾ ਇਲਾਜ ਕਰਾ ਲੇ, ਵਹਿੜ ਦਾ ਥਣ ਚੱਲ ਪੈਣਾ। ਪਰ ਆ ਵਪਾਰੀ ਬੰਦਾ ਰੋਕਦਾ ਨਹੀਂ ਹੁੰਦਾ ਪਸ਼ੂ ਬਾਹਲੇ ਦਿਨ।
ਮਿਹਨਤ ਕਰਨੀ ਪੈਣੀ।
ਆਪਾਂ ਤਾਂ ਵੀ ਤਿਲ ਕਹਿ ਕੇ ਦੇ ਦੇਣੀ।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।